ਮੇਰੀ ਆਵਾਜ਼ ਨੂੰ ਪਛਾਨੋ, ਬੱਚਿਆਂ ਨੂੰ ਪਿਆਰ, ਵੱਡਿਆਂ ਦਾ ਸਤਿਕਾਰ ਹੈ। ਮੈਂ ਕਾਮਯਾਬ ਬੰਦਿਆਂ ਨਾਲ ਕਰਾਂ ਮੁਲਾਕਾਤਾਂ, ਸਿਖਾਵਾਂ ਕਿਵੇਂ ਖਾਣ ਲਈ ਬਣਾਉਣੀਆਂ ਸੌਗਾਤਾਂ। ਨਵੇਂ ਨਵੇਂ ਮੁੱਦਿਆਂ ਤੇ ਰੱਖਾਂ ਮੈਂ ਡਿਬੇਟ, ਫਰਮਾਇਸ਼ ਕਰਾਂ ਪੂਰੀ, ਕਦੇ ਕਰਦਾ ਨਾ ਲੇਟ। ਮੈਂ ਪੂਰਾ ਕਿਸੇ ਦਾ ਨਾ ਪੱਖ, ਖੜਾ ਨਾਲ ਸਦਾ ਸੱਚ ਤੇ ਝੂਠਿਆਂ ਦੇ ਭੇਤ ਖੋਲਦਾ। ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ।
ਬਿਲਕੁਲ ਜੀ, ਔਰ ਅੱਜ 21st ਯਾਨੀ ਕਿ 21 ਅਕਤੂਬਰ ਦੀ ਸਵੇਰ ਔਰ ਖੂਬਸੂਰਤ ਜਿਹੀ ਸਵੇਰ ਦੇ ਵਿੱਚ 9:41 ਮਿੰਟ ਹੋ ਚੁੱਕੇ ਆ। ਸਟੂਡੀਓ ਦੀ ਘੜੀ ਦੇ ਮੁਤਾਬਿਕ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਪ੍ਰੋਗਰਾਮ ਸੱਜਰੀ ਸਵੇਰ ਤੇ ਮੈਂ ਤੁਹਾਡੀ ਦੋਸਤ ਤੇ ਹੋਸਟ ਸੁਰਿੰਦਰ ਗਿਰਜਾ। ਔਰ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਅਕਸਰ ਦੀਵਾਲੀ ਦੀਆਂ ਗੱਲਾਂ ਕਰਦੇ ਹਾਂ ਕਿਉਂਕਿ ਦੀਵਾਲੀ ਦਾ ਮਾਹੌਲ ਹੈ। ਕੱਲ੍ਹ ਵੀ ਦੀਵਾਲੀ ਮਨਾਈ ਤੇ ਲੇਕਿਨ ਅੱਜ ਵੀ ਦੀਵਾਲੀ ਜਿਹੜੀ ਹੈ ਮਨਾਈ ਜਾ ਰਹੀ ਕਈ ਜਗ੍ਹਾ ਦੇ ਉੱਤੇ। ਦੁਨੀਆ ਭਰ ਦੇ ਵਿੱਚ ਬੰਦੀ ਛੋੜ ਦਿਵਸ ਵੀ ਮਨਾਇਆ ਜਾ ਰਿਹਾ ਹੈ। ਸੋ ਇਸੇ ਹੀ ਬੰਦੀ ਛੋੜ ਦਿਵਸ ਦੇ ਮੱਦੇਨਜ਼ਰ ਅਸੀਂ ਅੱਜ ਦਾ ਟੌਪਿਕ ਵੀ, ਅੱਜ ਦੀ ਗੱਲਬਾਤ ਵੀ ਲੈ ਕੇ ਹਾਜ਼ਰ ਹੋਏ ਹਾਂ। ਸੋ ਸਵਾਗਤ ਕਰਦੇ ਹਾਂ ਪ੍ਰੋਗਰਾਮ ਦੇ ਵਿੱਚ ਨਵਤੇਜ ਰੰਧਾਵਾ ਜੀ ਦਾ। ਸੋ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਨਵਤੇਜ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਸੁੰਦਰ ਜੀ, ਸਾਰੇ ਹੀ ਲਿਸਨਰਸ ਨੂੰ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਆਪਾਂ ਸਾਰੇ ਇਤਿਹਾਸ ਦੇ ਨਾਲ ਜਾਣੂ ਆ ਤੇ ਬੜੇ ਸ਼ਰਧਾ ਭਾਵਨਾ ਦੇ ਨਾਲ ਜਿੱਥੇ ਇਹ ਤਿਉਹਾਰ ਮਨਾਇਆ ਜਾਂਦਾ ਹੈ, ਇਹਦੇ ਵਿੱਚ ਸੁੰਦਰ ਜੀ ਕੋਈ ਦੋ ਰਾਏ ਨਹੀਂ ਕਿ ਇਸ ਦੀ ਅਹਿਮੀਅਤ ਇਹਨਾਂ ਮੁਲਕਾਂ ਦੇ ਵਿੱਚ ਵੀ ਓਨੀ ਹੀ ਹੈ ਜਿੱਥੇ ਇਹ ਗਵਾਲੀਅਰ, ਇੰਡੀਆ, ਪੰਜਾਬ ਦੀ ਧਰਤੀ, ਇੰਡੀਆ ਤੋਂ ਆਪਾਂ ਉੱਠ ਕੇ ਆਏ ਆ। ਸੋ ਅੱਜ ਦਾ ਟੌਪਿਕ ਆਪਾਂ ਜਿਹੜਾ ਰੱਖਿਆ ਕਿ ਇਹਨਾਂ ਮੁਲਕਾਂ ਦੇ ਵਿੱਚ ਅੱਜ ਦੇ ਦਿਨ ਇਹ ਤਿਉਹਾਰ ਆਪਾਂ ਕਿਵੇਂ ਵਧੀਆ ਪਰਿਵਾਰਕ
ਬੰਦੀ ਛੋੜ ਦਿਵਸ ਨੂੰ ਪਰਿਵਾਰਕ ਤੌਰ ਦੇ ਉੱਤੇ ਕਿੱਦਾਂ ਆਪਾਂ ਮਨਾ ਸਕਦੇ ਨਾ, ਫੈਮਿਲੀ ਦੇ ਨਾਲ ਕਿੱਦਾਂ।
ਐਬਸੋਲੂਟਲੀ।
ਤਾਂ ਕਿ ਬੱਚਿਆਂ ਨੂੰ ਵੀ ਪਤਾ ਚੱਲੇਗਾ ਨਾ ਕਿ ਇਹ ਇਤਿਹਾਸ ਦੇ ਮਾਇਨੇ ਕੀ ਹੈ, ਕੀ ਮਤਲਬ, ਕਿਉਂ ਮਨਾਉਂਦੇ ਅਸੀਂ।
ਸੁੰਦਰੀ, ਸਭ ਤੋਂ ਇੰਪੋਰਟੈਂਟਲੀ ਇਸ ਤਿਉਹਾਰ ਦੇ ਨਾਲ, ਦੀਵਾਲੀ ਦੇ ਨਾਲ ਵੀ ਦੋ ਪੱਖ ਜਿਹੜੇ ਸਭ ਤੋਂ ਇੰਪੋਰਟੈਂਟਲੀ ਜੁੜੇ ਆ, ਆਜ਼ਾਦੀ ਤੇ ਲਾਈਟ। ਫਰੀਡਮ। ਗੁਰੂ ਸਾਹਿਬ ਬੰਦੀ ਛੋੜ ਦਿਵਸ ਦੀਵਾਲੀ ਦੇ ਨਾਲ ਵੀ ਤੇ ਦੀਵਿਆਂ ਦੀ ਜਿਹੜੀ ਆਪਾਂ ਫਿਰ ਸਾਰੇ ਪਾਸੇ ਰੋਸ਼ਨਾਈ ਕੀਤੀ, ਇਹ ਪੁਆਇੰਟ ਐਸਪੈਕਟ ਸ਼ੇਅਰ ਕਰਨਾ ਬਹੁਤ ਜ਼ਰੂਰੀ ਹੈ। ਸਾਡੇ ਸਟੂਡੀਓਜ਼ ਦੇ ਨੰਬਰ ਨੇ ਜੀ 092799270। ਅਸੀਂ ਆਨਲਾਈਨ ਵੀ ਜਿਹੜਾ ਲਾਈਵ ਇਸ ਟਾਈਮ ਹੈਗੇ ਆ, ਤੁਸੀਂ ਇਸ ਦਾ ਹਿੱਸਾ ਬਣ ਸਕਦੇ ਆ। ਸੋ ਪਰਿਵਾਰਕ ਰੂਪ ਦੇ ਵਿੱਚ ਇਸ ਨੂੰ ਮਨਾਉਣ ਦੇ ਪੱਖੋਂ ਜੇ ਆਪਾਂ ਦੇਖੀਏ, ਸਭ ਤੋਂ ਪਹਿਲਾਂ ਇੱਕ ਧਾਰਮਿਕ ਦਿਨ ਹੀ ਨਹੀਂ ਹੈਗਾ। ਸੋ ਆਜ਼ਾਦੀ ਤੇ ਨਿਆਂ ਜਿਹੜਾ ਹੈ, ਇਸ ਦੇ ਨਾਲ ਆਪਾਂ ਜਾਣਦੇ ਹਾਂ ਇਹ ਦਿਨ ਉਸ ਦਾ ਪ੍ਰਤੀਕ ਹੈ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਨਾਲ ਕੈਦ ਵਿੱਚ 52 ਰਾਜੇ।
ਬਿਲਕੁਲ।
ਸੁੰਦਰ ਜੀ, ਮੈਨੂੰ ਜਿਹੜੀ ਗੱਲ ਇਸ ਦੇ ਵਿੱਚ ਬੜੀ ਪ੍ਰੇਰਿਤ ਕਰਦੀ ਹੈ ਕਿ ਉਹਨਾਂ ਨੇ ਸਿਰਫ ਆਪਣਾ ਹੀ
ਆਪਣੇ ਬਾਰੇ, ਹਾਂ, ਆਪਣੇ ਬਾਰੇ ਨਹੀਂ ਸੋਚਿਆ, ਉਹਨਾਂ ਨੇ ਬਾਕੀਆਂ ਬਾਰੇ ਵੀ ਸੋਚਿਆ ਕਿ ਇਹਨਾਂ ਦੀ ਰਿਹਾਈ ਕਿੱਦਾਂ ਕਰਵਾਈ ਜਾਏ।
ਸੁੰਦਰ ਜੀ, ਮੈਨੂੰ ਇਸ ਪੱਖ ਨੂੰ ਲੈ ਕੇ ਕਿ ਜਿਨ੍ਹਾਂ ਨੂੰ ਰਿਹਾ ਕਰਵਾਇਆ ਹੋਏਗਾ, ਉਹ ਪੀੜ੍ਹੀ ਦਰ ਪੁਸ਼ਤਾਂ ਪੁਸ਼ਤ ਗੁਰੂ ਸਾਹਿਬ ਦੇ ਇਸ ਕਾਰਜ ਦੇ ਨਾਲ ਕਿੰਨੇ ਪ੍ਰਭਾਵਿਤ ਹੋਏ ਹੋਣਗੇ, ਕਿਉਂਕਿ ਉਹ ਰਾਜੇ ਸਿੱਖ ਧਰਮ ਦੇ ਨਾਲ ਰਿਲੇਟਡ ਤਾਂ ਨਹੀਂ ਸਨ।
ਸਾਰੇ, ਹਾਂਜੀ, ਸਾਰੇ ਸਿੱਖ ਰਿਲੇਟਡ ਨਹੀਂ ਸੀ।
ਹਾਂਜੀ, ਸੋ ਇਹ ਇੱਕ ਹਿਊਮੈਨਿਟੇਰੀਅਨ ਐਕਟ ਜੋ ਕਿ ਇੱਥੇ ਦੇ ਬੱਚੇ ਆਪਣੇ ਬਹੁਤ ਲਾਈਕ ਕਰਦੇ ਆ ਇਹ ਐਸਪੈਕਟ।
ਬਿਲਕੁਲ ਬਿਲਕੁਲ ਬਿਲਕੁਲ
ਸਾਂਝੀਵਾਲਤਾ ਦਾ ਇੱਕ ਬਹੁਤ ਵੱਡਾ ਉਹਨਾਂ ਨੇ ਜਿਹੜਾ ਐਗਜ਼ਾਮਪਲ ਸੈੱਟ ਕੀਤਾ।
ਬਿਲਕੁਲ
ਸੋ ਖੁਸ਼ੀ ਜਿਹੜੀ ਸਾਂਝੀ ਦਿਖਾਈ ਉਹਨਾਂ ਨੇ, ਠੀਕ ਹੈ ਜੀ, ਉਸ ਦੇ ਵਿੱਚ ਇੱਕ ਹੋਰ ਐਸਪੈਕਟ ਜਿਹੜਾ ਮੈਂ ਨਿੱਜੀ ਤੌਰ ਦੇ ਉੱਤੇ ਬਹੁਤ ਵਾਰ ਮਹਿਸੂਸ ਕਰਦਾ ਹੁੰਨਾ, ਉਹ ਆ ਕਿ ਇਸ ਨੂੰ ਲੈ ਕੇ ਆਪਾਂ ਪਰਿਵਾਰਕ ਜਿਹੜਾ ਸੁਝਾਅ ਬਹੁਤ ਵਾਰ ਆਉਂਦਾ ਕਿ ਘਰਾਂ ਦੇ ਵਿੱਚ, ਮੈਨੂੰ ਨਹੀਂ ਪਤਾ ਤੁਹਾਡੇ ਘਰ ਦੇ ਵਿੱਚ, ਸਾਡੇ ਮੇਰੇ ਮਦਰ ਜਿਹੜੇ ਆ, ਉਹਨਾਂ ਨੇ ਹਰ ਸਾਲ ਦੀਵਾ ਸਿੰਪਲ ਇੱਕ ਜਿਹੜਾ ਕਲੇ ਦਾ, ਮਿੱਟੀ ਦਾ ਦੀਵਾ, ਉਹਦੇ ਵਿੱਚ ਸਰੋਂ ਦਾ ਤੇਲ ਜਿਹੜਾ ਤੇ ਵਿੱਚ ਜਗਾ ਕੇ ਤੇ ਫਿਰ ਸਾਰਿਆਂ ਦੇ ਨਾਲ ਉਸ ਦਿਨ ਦੀ ਮਹੱਤਤਾ ਨੂੰ ਸਦਾ ਸ਼ੇਅਰ ਕੀਤਾ।
ਬਿਲਕੁਲ, ਹਾਂਜੀ, ਮਿੱਟੀ ਦਾ, ਜੀ ਬਿਲਕੁਲ ਇੱਕ ਹੋਰ ਚੀਜ਼ ਤੁਸੀਂ ਦੇਖੀ ਹੋਏਗੀ ਆਪਣੇ ਮਮ ਦੇ ਕੋਲੋਂ ਕਿ ਇੱਕ ਚਮੁਖੀਆ ਦੀਵਾ ਜਿਹੜਾ, ਉਹਦੀ ਬਹੁਤ ਰਿਵਾਇਤ ਹੈ।
ਹਾਂਜੀ,
ਉਹ ਬਹੁਤ ਮਹੱਤਤਾ ਹੈ ਦੀਵਾਲੀ ਦੇ ਦਿਨ ਜਿਹੜਾ ਚਮੁਖੀਆ, ਯਾਨੀ ਕਿ ਚਾਰੇ ਪਾਸੇ ਉੱਤਰ ਦਕਸ਼ਿਣ, ਯਾਨੀ ਕਿ ਚਾਰੇ ਦਿਸ਼ਾਵਾਂ ਦੇ ਵਿੱਚ ਰੋਸ਼ਨੀ ਦਾ ਪ੍ਰਤੀਕ ਇਹ ਕਰਦੀ ਹੈ, ਯਾਨੀ ਕਿ ਤੁਹਾਡੇ ਘਰ ਦੇ ਸਾਰੇ ਪਾਸੇ, ਸਾਰੇ ਦਰਵਾਜ਼ਿਆਂ ਦੇ ਵਿੱਚ ਇਹ ਰੋਸ਼ਨੀ ਕਰਦਾ ਆ। ਸੋ ਚਮੁਖੀਆ ਦੀਵਾ ਜਿਹੜਾ ਇਹ ਸ਼ਗਨ ਮੰਨਿਆ ਜਾਂਦਾ ਹੈ ਕਿ ਤੁਸੀਂ ਦੀਵਾ ਜਿਹੜਾ ਉਸ ਦਿਨ ਚਮੁਖੀਆ ਦਿਵਾਉਂਦੇ ਹੋ, ਯਾਨੀ ਕਿ ਚਾਰ ਬੱਤੀਆਂ ਲਗਾ ਕੇ ਸਰੋਂ ਦੇ ਤੇਲ ਦੇ ਨਾਲ ਤੁਸੀਂ ਉਸ ਦਾ ਸ਼ਗਨ ਕਰਦੇ ਹੋ।
ਬਿਲਕੁਲ। ਸੁੰਦਰ ਜੀ, ਇੱਕ ਹੋਰ ਰਵਾਇਤ ਜਿਹੜੀ ਮੈਨੂੰ ਬਹੁਤ ਵਧੀਆ ਲੱਗਦੀ ਆ ਮੇਰੇ ਮਦਰ ਸਦਾ ਬੱਚਿਆਂ ਦੇ ਰੂਪ ਦੇ ਵਿੱਚ ਸਾਰਿਆਂ ਤੋਂ ਇੱਕ ਇੱਕ ਦੀਵਾ ਜਿਹੜਾ ਨਾ ਉਹ ਜਗਾਉਂਦੇ ਆ।
ਜੀ, ਓਕੇ।
ਵਾਹ!
ਉਹਨਾਂ ਨੂੰ ਫੜਾ ਕੇ।
ਬਹੁਤ ਵਧੀਆ, ਹਾਂ, ਬਹੁਤ ਵਧੀਆ ਇਹ ਚੀਜ਼ ਜਿਹੜੀ ਹੈ।
ਤੇ ਉਹ ਜਦੋਂ ਤੁਸੀਂ ਫਿਰ ਦੂਸਰੇ ਦਿਨ ਉੱਠਦੇ ਹੋ, ਹੁਣ ਮੈਨੂੰ ਨਹੀਂ ਪਤਾ ਇਹ ਕੋਈ ਕਰਦਾ ਜਾਂ ਨਹੀਂ, ਪਰ ਮੈਂ ਆਪਣੀ ਮਾਂ ਨੂੰ ਸਦਾ ਕਰਦਿਆਂ ਦੇਖਿਆ, ਉਹ ਉਸ ਦਾ ਸੁਰਮਾ ਪਾਉਂਦੇ ਨੇ।
ਹੂੰ ਹੂੰ ਅੱਛਾ, ਹਾਂਜੀ।
ਅੱਖਾਂ ਦੇ।
ਓਕੇ ਓਕੇ, ਠੀਕ ਹੈ। ਪਹਿਲਾਂ ਦੇਖਿਆ ਜਾਵੇ ਇਹੀ ਸੁਰਮਾ ਹੁੰਦਾ ਸੀ।
ਇਹੀ ਰਿਵਾਜ ਸੀ।
ਇਹੀ ਸੁਰਮਾ ਹੁੰਦਾ ਸੀ ਪਹਿਲਾਂ ਅਸਲੀ, ਹਾਂ।
ਮੈਂ ਆਪਣੇ ਮਦਰ ਨੂੰ, ਇੱਕ ਤਸਵੀਰ ਹੈ ਮੇਰੇ, ਉਹਨਾਂ ਨੇ ਮੈਨੂੰ ਕੁੱਛੜ ਚੱਕਿਆ ਹੋਇਆ ਤੇ ਸੁਰਮਾ ਪਾਇਆ ਹੋਇਆ ਅੱਖਾਂ ਦੇ ਵਿੱਚ, ਤੇ ਉਸ ਤਸਵੀਰ ਨੂੰ ਮੈਂ ਦੀਵਾਲੀ ਤੋਂ ਅਗਲੇ ਦਿਨ ਮੁੜ ਸੁਰਜੀਵਿਤ ਹੁੰਦਾ ਦੇਖਦਾ ਕਿ ਪਰ ਇੱਕ ਸਿੰਪਲ ਟ੍ਰੈਡੀਸ਼ਨ ਉਹਨਾਂ ਨੇ ਕੀਤੀ ਹੋਈ। ਮੇਰਾ ਇਹ ਸੀ ਭਾਵ।
ਬਿਲਕੁਲ।
ਲੇਕਿਨ ਉਸ ਦੇ ਨਾਲ ਸਾਰਿਆਂ ਨੂੰ ਐਤਕੀ ਮਮ ਐਂਡ ਡੈਡ ਇੰਡੀਆ ਗਏ ਹੋਏ ਆ।
ਹਾਂ, ਅੱਛਾ।
ਤੇ ਮੈਂ ਰਾਜ ਨੂੰ ਕਿਹਾ ਕਿ ਰਾਜ, ਆਪਾਂ ਅੱਜ ਜ਼ਰੂਰ ਉਹਨਾਂ ਦੀ ਜਿਹੜੀ ਇਹ ਰਵਾਇਤ ਆ, ਉਹਨੂੰ ਜਾਰੀ ਕੰਟੀਨਿਊ ਰੱਖਣਾ।
ਬਿਲਕੁਲ, ਬਰਕਰਾਰ ਰੱਖਣੀ।
ਹਾਂਜੀ, ਸੋ ਲਾਈਫ ਦੇ ਵਿੱਚ ਇਹ ਆਪਣੇ ਆਪ ਦੇ ਉੱਤੇ ਆ
ਬਿਲਕੁਲ
ਕਿ ਸਾਡੇ ਬਜ਼ੁਰਗਾਂ ਦੇ ਵੱਲੋਂ ਜੇ ਆਪਾਂ ਕੁਝ ਚੰਗਾ ਦੇਖਦੇ ਆ, ਉਸ ਦਾ ਅਸਰ ਕਬੂਲਦੇ ਆ,
ਕਬੂਲਦੇ ਆ,
ਤੇ ਕਿਉਂ ਨਹੀਂ ਇਹਨਾਂ ਮੁਲਕਾਂ ਦੇ ਵਿੱਚ ਉਹਨੂੰ ਕੰਟੀਨਿਊ ਰੱਖੀਏ?
ਬਿਲਕੁਲ,
ਸੇਫਲੀ। ਅੱਛਾ, ਉਹਨਾਂ ਨੇ ਸਦਾ ਦੀਵਿਆਂ ਨੂੰ, ਕਿਉਂਕਿ ਰਾਤ ਫਿਰ ਸੌ ਜਾਣਾ ਆਪਾਂ ਉੱਥੇ ਜਾਂਦੇ, ਉੱਥੇ ਸੇਫਲੀ ਰੱਖਣਾ ਜਿੱਥੇ ਸਾਰੇ ਐਸਪੈਕਟ ਸੇਫਟੀ ਦੇ ਜਿਹੜੇ ਆ ਉਹਨਾਂ ਨੇ
ਸੇਫਟੀ ਪੱਖੋਂ ਦੀ ਧਿਆਨ ਰੱਖਣਾ,
ਧਿਆਨ ਰੱਖ ਲਿਆ। ਐਂਡ ਗ੍ਰੇਟ, ਜਿੱਦਾਂ ਤੁਸੀਂ ਕਹਿੰਦੇ ਆ ਨਾ, ਇਸ ਦੇ ਨਾਲ ਸੋ ਦੀਵੇ ਜਲਾ ਕੇ ਆਪਾਂ ਸ਼ੁਕਰਗੁਜ਼ਾਰ ਹੁੰਨੇ ਆ। ਫਿਰ ਫਰੀਡਮ ਦੀ ਡਿਸਕਸ਼ਨ ਜਿਹੜੀ ਆ, ਆਜ਼ਾਦੀ ਦੀ ਡਿਸਕਸ਼ਨ ਇਨ ਟਰਮਸ ਆਫ ਦੀਵਿਆਂ ਦੇ ਨਾਲ। ਹਾਂਜੀ, ਸ਼੍ਰੀ ਰਾਮਚੰਦਰ ਜੀ ਵੀ ਜਿਹੜੇ ਵਾਪਸ ਆਏ, ਬਨਵਾਸ ਕੱਟ ਕੇ ਵਾਪਸ ਆਏ।
ਬਿਲਕੁਲ
ਫਿਰ ਇੱਕ ਹੋਰ ਐਸਪੈਕਟ ਸੁੰਦਰੀ ਮੈਂ ਕਈ ਪਰਿਵਾਰਾਂ ਦੇ ਵਿੱਚ ਦੇਖਿਆ, ਉਹ ਹੈ ਜੋ ਮੈਨੂੰ ਕਾਫੀ ਵਧੀਆ ਲੱਗਦਾ ਕਿ ਉਹ ਫੂਡ ਬੈਂਕਾਂ ਦੇ ਵਿੱਚ ਪਰਿਵਾਰਾਂ ਨੂੰ ਲੈ ਕੇ ਜਾਂਦੇ ਆ ਸੇਵਾ ਕਰਨ ਦੇ ਲਈ, ਚੁੱਪਚਾਪ ਬੱਚਿਆਂ ਨੂੰ ਨਾਲ ਲੈ ਕੇ ਜਾਂਦੇ ਆ, ਉਹਨਾਂ ਦੇ ਹੱਥਾਂ ਨਾਲ ਪੁੰਨਦਾਨ ਕਰਦੇ ਆ। ਆਪਾਂ ਤੁਸੀਂ ਦੇਖਿਆ ਕਿ ਗੁਰਦੁਆਰਾ ਸਾਹਿਬ ਰਸਦ ਚਾੜ੍ਹਨ ਦੀ ਟ੍ਰੈਡੀਸ਼ਨ ਆ। ਉਹਦੇ ਨਾਲ ਨਾਲ ਆਪਾਂ ਫੂਡ ਬੈਂਕ ਵੀ ਬੱਚਿਆਂ ਨੂੰ ਨਾਲ ਜਾ ਕੇ ਕੀ ਦਸਵੰਦ ਕਰਦੇ ਜੀ।
ਦਸਵੰਦ
ਸੋ ਸਟੋਰੀ ਟਾਈਮ ਨਾਲ ਹੋ ਕੇ ਬੱਚਿਆਂ ਦੇ ਦੱਸਣਾ, ਇਹ ਵੀ ਬਹੁਤ ਇੰਪੋਰਟੈਂਟ ਆ।
ਬਿਲਕੁਲ ਜੀ।
ਫਿਰ ਇੱਕ ਹੋਰ ਜਿਹੜਾ ਇੰਪੋਰਟੈਂਟ ਮੈਸੇਜ ਹੈ ਸੁੰਦਰ ਜੀ, ਜਿਹੜਾ ਬਹੁਤ ਇਹਨਾਂ ਟਾਈਮਾਂ 'ਚ ਤੁਸੀਂ ਵੀ ਡਿਸਕਸ ਕੀਤਾ ਕਿ ਫਾਇਰ ਵਰਕ ਨੂੰ ਘਟਾ ਕੇ ਆਪਾਂ ਸਿੰਪਲ ਜਿਹੜੇ ਰੌਸ਼ਨੀ ਜਿਹੜੀ ਆ ਹੋਰ ਕਰੀਏ, ਲੈਂਟਰਨ, ਕੈਂਡਲਸ ਨਾਲ ਰੌਸ਼ਨੀ। ਇਹ ਜ਼ਰੂਰੀ ਆ।
ਬਿਲਕੁਲ ਬਿਲਕੁਲ।
ਤੇ ਹੁਣ ਅਸੀਂ ਜਾਣਨਾ ਚਾਹਾਂਗੇ ਸਾਰਿਆਂ ਤੋਂ ਕਿ ਉਹ ਕਿੱਦਾਂ ਜਿਹੜੀ ਦੀਵਾਲੀ ਮਨਾਉਂਦੇ ਆ।
ਬਿਲਕੁਲ, ਬੰਦੀ ਛੋੜ ਦਿਵਸ ਦੇ ਉੱਤੇ ਜਿਹੜਾ ਜ਼ਿਆਦਾਤਰ ਗੁਰੂ ਘਰਾਂ ਦੇ ਵਿੱਚ ਮਨਾਈ ਜਾਂਦੀ ਹੈ, ਤੇ ਆਪਾਂ ਲਿਸਨਰਸ ਤੋਂ ਜਾਣਨਾ ਚਾਹੁੰਦੇ ਕਿ ਤੁਸੀਂ ਆਪਣੇ ਬੱਚਿਆਂ ਨੂੰ ਕਿਸ ਤਰੀਕੇ ਦੇ ਨਾਲ ਦੱਸਦੇ ਹੋ, ਯਾਨੀ ਕਿ ਕੀ ਵੇ ਆ, ਕਿਹੜਾ ਵੇ ਹੈ, ਕਿਹੜਾ ਰਸਤਾ ਹੈ ਕਿ ਅਸੀਂ ਦੀਵਾਲੀ, ਅਸੀਂ ਗੁਰੂ ਘਰ ਕਿਉਂ ਜਾ ਰਹੇ ਹਾਂ, ਅੱਜ ਦੇ ਦਿਨ ਕਿਉਂ ਜਾਂਦੇ ਹਾਂ। ਤੋ ਇੱਕ ਪਰੰਪਰਾ ਹੁੰਦੀ ਹੈ, ਸੋ ਜਿਸ ਨੂੰ ਸਾਡਾ ਫਰਜ਼ ਬਣਦਾ ਜੇ ਉਸ ਨੂੰ ਬਰਕਰਾਰ ਰੱਖਣਾ ਅੱਗੇ ਚੱਲ ਕੇ, ਤੇ ਆਪਣੇ ਬੱਚਿਆਂ ਨੂੰ ਉਸ ਬਾਰੇ ਦੱਸਣਾ ਤੇ ਆਪਣੇ ਬੱਚਿਆਂ ਦਾ ਧਿਆਨ ਉਧਰ ਲਗਾਉਣਾ ਹੈ ਕਿ ਅਸੀਂ ਡਿਟੇਲ ਦੇ ਵਿੱਚ ਦੱਸਣਾ ਕਿ ਅਸੀਂ ਬੰਦੀ ਛੋੜ ਦਿਵਸ ਕੀ ਕਾਰਨ ਸੀ ਕਿ ਬੰਦੀ ਛੋੜ ਦਿਵਸ ਦਾ ਜਿਹੜਾ ਆਗਾਜ਼ ਹੋਇਆ ਔਰ ਇਹ ਜਿਹੜਾ ਤਿਉਹਾਰ ਉਦੋਂ ਤੋਂ ਮਨਾਇਆ ਜਾਂਦਾ ਹੈ, ਕਿਉਂ ਦੀਵਾਲੀ ਮਨਾਈ ਸੀ, ਕਿਉਂ ਖੁਸ਼ੀਆਂ ਮਨਾਈਆਂ ਸੀਗੀਆਂ। ਸੋ ਇਹ ਸਭ ਕੁਝ ਜਿਹੜਾ ਹੈ ਅਸੀਂ ਗੁਰੂ ਘਰ ਜਾ ਕੇ ਸਿਰਫ ਇਹ ਨਹੀਂ ਹੈ ਕਿ ਬੱਚਿਆਂ ਦੇ ਨਾਲ ਲੰਗਰ ਖਾਧਾ, ਪਕੌੜੇ ਖਾਧੇ ਤੇ ਜਲੇਬੀਆਂ ਖਾ ਕੇ ਘਰੇ ਵਾਪਸ ਆ ਗਏ, ਤਾਂ ਬੱਚਿਆਂ ਦੀ ਫਿਰ ਉਹ ਸੋਚ ਜਿਹੜੀ ਉੱਥੇ ਤੱਕ ਸੀਮਤ ਰਹਿ ਜਾਂਦੀ ਹੈ, ਜਦ ਤੱਕ ਬੱਚਿਆਂ ਨੂੰ ਪਤਾ ਹੀ ਨਹੀਂ ਚੱਲੇ ਕਿ ਇਹ ਸਭ ਦਾ ਜਿਹੜਾ ਕਾਰਨ ਕੀ ਹੈ, ਕਿਉਂ ਅਸੀਂ ਪਿੱਛੋਂ ਸਾਡੀ ਪਰੰਪਰਾ ਚੱਲੀ ਆ ਰਹੀ ਹੈ। ਤਾਂ ਸਾਡੇ ਲਿਸਨਰਸ ਜ਼ਰੂਰ ਸਾਨੂੰ ਕਾਲ ਕਰਕੇ ਜਾਂ ਮੈਸੇਜ ਕਰਕੇ ਦੱਸ ਸਕਦੇ ਹੋ ਕਿ ਤੁਸੀਂ ਆਪਣੇ ਪਰਿਵਾਰਾਂ ਦੇ ਨਾਲ ਬੰਦੀ ਛੋੜ ਦਿਵਸ ਦੇ ਮੌਕੇ ਦੇ ਉੱਤੇ, ਦੀਵਾਲੀ ਦੇ ਮੌਕੇ ਤੇ ਕੀ ਕਰਨਾ ਹੈ।
ਗੁਰਦੁਆਰਾ ਸਾਹਿਬ ਲੱਗ ਗਿਆ ਜੀ ਕੱਲ ਪਰਿਵਾਰ ਤੇ ਸਾਡੇ ਨੌਜਵਾਨ ਰਾਤ ਦੇ 10 ਵਜੇ ਤੱਕ ਅਸੀਂ ਸਾਰੇ ਵਾਟਰ ਬਲਾਸਟ ਕਰਦੇ ਰਹੇ, ਕਲੀਨ ਅਪ ਕੀਤਾ, ਗੁਰਦੁਆਰੇ ਦੇ ਸਾਰੇ ਅੰਦਰ।
ਕਲੀਨ ਅਪ ਕੀਤਾ, ਅੱਛਾ।
ਅੱਜ ਉੱਥੇ ਸਾਰਾ ਜਿਹੜਾ ਸੈਟਅਪ ਹੈ, ਬਾਹਰ ਸਟਾਲਸ ਲੱਗਣੇ ਨੇ, ਪਰ ਜਿੱਥੇ ਲੱਗਣੇ ਉਹ ਤਾਂ ਕਲੀਨ ਹੋਵੇ।
ਹਾਂ, ਤੇ ਇਹ ਵੀ ਵੋਲੰਟੀਅਰ ਹੀ ਇੱਕ ਸਾਡਾ ਇੱਕ ਫਰਜ਼ ਬਣਦਾ ਹੈ, ਵੋਲੰਟੀਅਰ ਆਪਾਂ ਜਾ ਕੇ ਜ਼ਰੂਰ ਆਪਣੀ ਸੇਵਾ ਨਿਭਾਈਏ।
ਬਿਲਕੁਲ। ਸੋ ਆਸ-ਪਾਸ ਅਸੀਂ ਕਲੀਨ ਅਪ ਦੇ ਫੋਨ ਤੋਂ ਜੇ ਆਪਾਂ ਸਮਾਂ ਕੱਢ ਕੇ, ਆਪਣੇ ਆਪ ਤੋਂ ਸਮਾਂ ਕੱਢ ਕੇ ਐਨਵਾਇਰਮੈਂਟ ਜਿਹੜੀ ਲਾਗੇ ਆ, ਜਿੱਥੇ ਆਪਾਂ ਜਾ ਕੇ ਵਿਚਰਦੇ ਆ, ਮਾਣਦੇ ਆ, ਨਤਮਸਤਕ ਹੁੰਨੇ ਆ, ਆਸਥਾ ਜਿਹੜੀ ਆ ਆਪਣੀ ਉਸ ਨੂੰ ਅਸੀਂ ਜਿਹੜਾ ਪੂਰਾ ਹੁੰਦਾ ਦੇਖਦੇ ਆ, ਕੀ ਅਸੀਂ ਅੱਧਾ ਘੰਟਾ ਨਹੀਂ ਕੱਢ ਸਕਦੇ ਉਸ ਦੇ ਲਈ? ਘੰਟਾ ਨਹੀਂ ਕੱਢ ਸਕਦੇ?
ਬਿਲਕੁਲ।
ਸੋ ਸੁੰਦਰੀ, ਇਹ ਇੱਕ ਬੜਾ ਇੰਪੋਰਟੈਂਟ ਐਸਪੈਕਟ ਹੈ। ਬਜ਼ੁਰਗਾਂ ਨੂੰ ਵਿਜ਼ਿਟ ਕਰਨਾ। ਬਹੁਤ ਬਜ਼ੁਰਗ ਨੇ ਜਿਨ੍ਹਾਂ ਦੇ ਸਾਕ ਸੰਬੰਧੀ ਆਸਟ੍ਰੇਲੀਆ ਚਲੇ ਗਏ ਨੇ, ਬੱਚੇ ਛੱਡ ਕੇ ਚਲੇ ਗਏ ਨੇ,
ਵਿੱਚ ਬਿਲਕੁਲ, ਹਾਂ, ਬੱਚੇ ਨਿਕਲ ਗਏ ਇੱਥੋਂ।
ਰਿਟਾਇਰਮੈਂਟ ਹੋਮਸ ਦੇ ਵਿੱਚ ਨੇ। ਆਪਣੀ ਕਮਿਊਨਿਟੀ 'ਚ ਬਹੁਤ ਵੱਡਾ ਇਹ ਇਸ਼ੂ ਆ ਜਿਹੜਾ ਅੰਡਰ ਦਾ ਕਾਰਪਟ ਆਪਾਂ ਛੱਡ ਦਿੰਨੇ ਆ।
ਸੋ ਇਹ ਵੀ ਇੱਕ ਇੰਪੋਰਟੈਂਟ ਐਸਪੈਕਟ ਹੈ ਜੀ, ਜਿਹੜਾ ਆਪਾਂ ਇਸ ਨੂੰ ਲੈ ਕੇ ਮਾਣ ਸਕਦੇ ਹਾਂ। ਸੋ ਮੇਰੀ ਇੱਕੋ ਹੀ ਰਿਕੁਐਸਟ ਹੈ ਫਾਈਨਲੀ ਕਿ ਇਸ ਨੂੰ ਲੈ ਕੇ ਬੰਦੀ ਛੋੜ ਦਿਵਸ ਦਾ ਜਿਹੜਾ ਹੈ, ਆਪਾਂ ਗੁਰੂ ਘਰਾਂ ਦੇ ਵਿੱਚ ਸੇਵਾ ਆਵਰ ਰੱਖੀਏ।
24 ਘੰਟਿਆਂ ਦੇ ਵਿੱਚੋਂ ਆਪਾਂ 1 ਘੰਟਾ ਨਹੀਂ ਕੱਢ ਸਕਦੇ।
ਉਸ ਦਿਨ 1 ਘੰਟਾ।
1 ਘੰਟਾ ਸਿਰਫ
ਸੇਵਾ, ਜਿਸ ਦਿਨ ਬੰਦੀ ਛੋੜ ਦਿਵਸ ਹੈ, ਸੇਵਾ ਆਵਰ 1 ਘੰਟਾ ਤੁਸੀਂ ਸੁਣਨ ਦੇ ਬਾਅਦ ਸਾਰਿਆਂ ਨੇ ਇਕੱਠੇ ਹੋ ਕੇ ਕਲੀਨ ਅਪ ਕਰਨਾ, ਆਲੇ ਦੁਆਲੇ ਸਫਾਈ ਕਰਨੀ ਆ।
ਬਿਲਕੁਲ, ਇਹ ਨਹੀਂ ਕਿ ਆਏ ਆ, ਅਸੀਂ ਲੰਗਰ ਖਾਧਾ ਹੈ, ਗੰਦ ਪਾ ਕੇ ਚਲੇ ਗਏ ਆ, ਖਲਾਰਾ ਪਾ ਕੇ ਚਲੇ ਗਏ ਆ।
ਕਿੰਨਾ ਵਧੀਆ ਰਹੇਗਾ ਕਮਿਊਨਿਟੀ ਦਾ ਇਹੋ।
ਬਿਲਕੁਲ, ਕਿਉਂਕਿ ਗੁਰੂ ਘਰ ਸਭ ਦਾ ਸਾਂਝਾ, ਹਾਂਜੀ।
ਇੱਕ ਘੰਟਾ। ਤੇ ਗੁਰੂ ਘਰ ਦੇ ਬਾਹਰ ਆਲੇ ਦੁਆਲੇ ਜਿਹੜੀ ਐਨਵਾਇਰਮੈਂਟ ਆ, ਉਹ ਵੀ ਤਾਂ ਆਪਣੀ ਆ।
ਸਫਾਈ ਰੱਖਣਾ। ਹਾਂ, ਕਲੀਨ
ਉਸ ਨੂੰ ਜਦੋਂ ਕਲੀਨ ਕਰਾਂਗੇ ਇਕੱਠੇ ਹੋ ਕੇ,
ਸਾਡਾ ਫਰਜ਼ ਬਣਦਾ ਹੈ।
ਸੋ ਮੇਰੀ ਜੀ ਇਹ ਰਿਕੁਐਸਟ ਜ਼ਰੂਰ ਸਾਰਿਆਂ ਨੂੰ ਹੈ।
ਪਰ ਇਹਦੇ ਵਿੱਚ ਇਹ ਹੈ ਕਿ ਜੇ ਖੁਦ ਪੇਰੈਂਟਸ ਕਰਨਗੇ ਤਾਂ ਹੀ ਬੱਚੇ ਜਿਹੜੇ ਉਹਨਾਂ ਨੂੰ ਵੀ ਚੂੜ ਲੱਗੇਗੀ ਕਿ ਅਸੀਂ ਜਾ ਕੇ ਮਮ ਦੇ ਨਾਲ ਜਾਂ ਡੈਡ ਦੇ ਨਾਲ ਜਾਂ ਦਾਦਾ ਦਾਦੀ ਜਾਂ ਨਾਨਾ ਨਾਨੀ ਦੇ ਨਾਲ ਆਪਾਂ ਜਾ ਕੇ ਉਹਨਾਂ ਦੇ ਨਾਲ ਬੱਚੇ ਹੈਲਪ ਕਰਾਉਣ।
ਬਿਲਕੁਲ ਜੀ, ਇਸ ਦੇ ਲਈ ਇੰਪੋਰਟੈਂਟ, ਸਭ ਤੋਂ ਇੰਪੋਰਟੈਂਟ ਐਸਪੈਕਟ ਹੈ,
ਬਿਲਕੁਲ ਬਿਲਕੁਲ ਜੀ।
ਉਹ ਹੈ ਆਪਾਂ ਸਾਰੇ ਇਸ ਦੀ ਇੰਪੋਰਟੈਂਸ ਨੂੰ ਜਾਣਦੇ ਹੋਏ। ਇੱਕ ਹੋਰ ਇੰਪੋਰਟੈਂਟ ਗੱਲ ਹੈ ਸੁੰਦਰ ਜੀ, ਮੈਂ ਖੁੱਲ੍ਹ ਕੇ ਇਹ ਲਾਈਵ ਰੇਡੀਓ ਉੱਤੇ ਕਹਾਂਗਾ, ਆਪਾਂ ਜੇ ਸਿੱਖ ਪਰਿਵਾਰਾਂ ਦੇ ਵਿੱਚੋਂ ਬੰਦੀ ਛੋੜ ਦਿਵਸ ਦੇ ਬਾਰੇ ਆਪਣੇ ਬੱਚਿਆਂ ਨੂੰ ਦੱਸਦੇ ਹਾਂ ਤੇ ਆਪਾਂ ਨੂੰ ਸ਼੍ਰੀ ਰਾਮਚੰਦਰ ਜੀ ਦਾ ਪਿਛੋਕੜ ਤੇ ਉਹਨਾਂ ਦੇ ਨਾਲ ਜੁੜੀ ਹੋਈ ਦੀਵਾਲੀ ਦਾ ਐਸਪੈਕਟ ਵੀ ਓਨਾ ਹੀ
ਇੰਪੋਰਟੈਂਟ ਹੈ, ਹਾਂਜੀ।
ਇਸ ਦਿਹਾੜੇ ਨੂੰ ਲੈ ਕੇ ਉਹ ਵੀ ਜ਼ਰੂਰ ਦੱਸਣਾ ਚਾਹੀਦਾ।
ਉਹ ਵੀ ਜ਼ਰੂਰ ਦੱਸਣਾ ਚਾਹੀਦਾ, ਹਾਂ।
ਤੇ ਮੈਂ ਕਹੂੰਗਾ ਕਿ ਜਿਹੜੇ ਹਿੰਦੂ ਪਰਿਵਾਰ ਨੇ, ਉਹ ਵੀ ਜ਼ਰੂਰ ਇਹ ਵੀ ਦੱਸਣ।
ਉਹ ਵੀ ਦੱਸਣ, ਹਾਂ। ਬਿਲਕੁਲ ਦੋਨੋਂ ਪਾਸੇ, ਹਾਂਜੀ।
ਇਹ ਬਹੁਤ ਜ਼ਰੂਰੀ ਹੈ। ਦੋਨੋਂ ਪਾਸੇ, ਕਿਉਂਕਿ ਬੱਚੇ ਜਿਹੜੇ ਇੱਥੇ ਉਹਨਾਂ ਦੇ ਵਿੱਚ ਕੋਈ ਵਖਰੇਵਾਂ ਨਹੀਂ ਤੇ ਨਾ ਹੀ ਕਦੀ ਆਵੇ ਤੇ ਨਾ ਹੀ ਆਪਾਂ ਨੂੰ ਪਾਉਣਾ ਚਾਹੀਦਾ।
ਪਾਉਣਾ ਚਾਹੀਦਾ, ਹਾਂ।
ਸੋ ਇਸ ਨੂੰ ਲੈ ਕੇ ਇਸ ਤਰ੍ਹਾਂ ਦੇ ਤਿਉਹਾਰ ਸਾਨੂੰ ਹੋਰ ਵੱਧ ਮੌਕਾ ਦਿੰਦੇ ਨੇ ਇੱਕ ਦੂਜੇ ਦੀ ਰਿਸਪੈਕਟ ਕਰਦੇ ਹੋਏ। ਕ੍ਰਿਸਮਸ ਵਾਲੇ ਦਿਨ ਵੀ ਤਾਂ ਆਪਾਂ ਦੱਸਦੇ ਹੀ ਹਾਂ ਕਿ ਕਿਉਂ ਮਨਾ ਰਹੇ ਹਾਂ,
ਦੱਸਦੇ ਹਾਂ, ਬਿਲਕੁਲ, ਕਿ ਕਿਉਂ ਕ੍ਰਿਸਮਸ, ਫਿਰ ਦੀਵਾਲੀ ਦੇ ਵਿੱਚ ਕੀ ਹਰਜ਼ ਹੈ,
ਕੀ ਇਸ਼ੂ ਹੈ, ਵਿਸਾਖੀ ਤੇ ਵੀ ਇੱਦਾਂ ਹੀ ਹੋਣਾ ਚਾਹੀਦਾ। ਸੋ ਮੇਰਾ ਕਹਿਣ ਦਾ ਭਾਵ ਹੈ ਜੀ, ਆਪਾਂ ਇਹਨਾਂ ਕੰਟਰੀਜ਼ ਦੇ ਵਿੱਚ ਉਸ ਸੋਚ ਨਾਲ ਮੁਤਾਸਰ ਹੋਈਏ ਜਿਸ ਦੇ ਨਾਲ ਦਿਲ ਜੁੜਨ, ਜਿਸ ਦੇ ਨਾਲ ਸਾਂਝਾਂ ਵਧਣ, ਗੱਲ ਮਾਨਸਿਕ ਆਜ਼ਾਦੀ ਦੀ ਵੀ ਹੋਵੇ ਤੇ
ਬਿਲਕੁਲ, ਹਾਂ।
ਲਾਈਟ, ਪ੍ਰਤੀਕ ਜੋ ਹੈ ਆਜ਼ਾਦੀ ਦਾ, ਫਰੀਡਮ ਦਾ, ਚੰਗਿਆਈ ਦੀ ਜਿੱਤ ਬੁਰਾਈ ਦੇ ਉੱਤੇ, ਉਹ ਸਾਰੇ ਪੁਆਇੰਟ ਜ਼ਰੂਰ ਆਪਾਂ ਨਾਲ ਲੈ ਕੇ ਚੱਲੀਏ।
ਬੁਰਾਈ ਤੇ, ਅੱਛਾ, ਤੁਸੀਂ ਇੱਕ ਵਾਰ ਦੱਸੋ, ਤੁਸੀਂ ਥੋੜੀ ਦੇਰ ਸਕੂਲ ਪੜ੍ਹੇ ਹੋ ਇੰਡੀਆ ਨੇ, ਠੀਕ ਹੈ ਨਾ? ਤੇ ਤੁਸੀਂ ਉੱਥੇ ਕਦੀ ਐਸੇ ਲਿਖਿਆ?
ਮੈਂ ਲਿਖਿਆ ਜੀ, ਬਹੁਤ ਐਸੇ ਲਿਖੇ, ਮੈਨੂੰ ਯਾਦ ਹੈ।
ਦੀਵਾਲੀ ਦਾ ਐਸੇ?
ਸੰਧੂ ਜੀ, ਤੁਸੀਂ ਹੁਣ ਚੇਤਾ ਕਰਾਤਾ ਕਿ ਉਹ ਕਹਿੰਦੇ ਹੁੰਦੇ ਸੀਗੇ ਨਹੀਂ ਕਿ ਐਸੇ ਇੰਨੇ ਵਰਡ ਦਾ ਹੋਣਾ, ਇੰਨਾ ਲੰਬਾ ਹੋਣਾ ਚਾਹੀਦਾ।
ਕਿਉਂ ਦੀਵਾਲੀ, ਹਾਂ। ਇੰਨਾ ਲੰਬਾ, ਇੰਨਾ ਲੰਬਾ
ਤੁਸੀਂ ਹਿਸਾਬ ਜਿਹਾ ਲਾਉਣਾ ਕਿ ਪੇਜ 2 ਜਾਂ 3 ਜਿਹੜੇ ਆ ਲੰਬੇ ਲੰਬੇ, ਤੁਸੀਂ That's right, ਲਿਖੀ ਜਾਣਾ।
ਜਿੰਨੇ ਲੰਬੇ ਹੋਏ ਉਹਨੇ ਮਾਰਕਸ ਜ਼ਿਆਦਾ।
ਤੁਸੀਂ ਕਹਿਣਾ ਕਿ ਹੁਣ 150 ਤੇ ਕਹੀ 170 ਲਿਖ ਕੇ ਤੇ ਐਕਸਟਰਾ ਮਾਰਕ ਲੈਣੇ ਆ।
ਐਕਸਟਰਾ ਮਾਰਕ ਲੈਣੇ ਆ, ਬਿਲਕੁਲ। ਮੇਰੇ ਦਿਮਾਗ ਦੇ ਵਿੱਚ ਗੱਲ ਆਈ ਕਿ ਇੱਕ ਦੁਸਹਿਰੇ ਦਾ ਐਸੇ ਆਇਆ ਹੁੰਦਾ ਸੀਗਾ।
ਹਾਂਜੀ, ਕਿ ਦੀਵਾਲੀ ਅਸੀਂ ਕਿਉਂ ਮਨਾਉਂਦੇ ਆ?
ਕਿਉਂ ਮਨਾਉਂਦੇ? ਪਹਿਲਾਂ ਤਾਂ ਆਪਣੀ ਸਿੱਖ ਰਿਲੀਜਨ ਦੇ ਨਾਲ ਸ਼ੁਰੂ ਕਰ ਦੇਣੀ, ਫਿਰ ਹਿੰਦੂ ਰਿਲੀਜਨ ਉਹ ਕਿਉਂ ਮਨਾਉਂਦੇ ਆ। ਤਾਂ ਇਹਦੇ ਨਾਲ ਤੁਸੀਂ ਦੇਖੋ ਕਿ ਇਹ ਚੀਜ਼ ਦੇ ਨਾਲ ਬੱਚਿਆਂ ਦੇ ਸਾਡੇ ਦਿਮਾਗ ਤੇ ਸਾਡੇ ਜ਼ਿਹਨ ਦੇ ਉੱਤੇ ਕਿੰਨਾ ਵਧੀਆ ਅਸਰ ਪਿਆ ਹੈ ਕਿ ਸਾਨੂੰ ਸਾਰਾ ਹਿਸਟਰੀ ਪਤਾ ਲੱਗਦੀ ਹੈ।
ਐਬਸੋਲੂਟਲੀ ਸੁੰਦਰ ਜੀ, ਆਪਾਂ ਬੜੇ ਲੱਕੀ ਆ। ਆਪਾਂ ਇੰਨੀ ਹਜ਼ਾਰ ਸਾਲ ਪੁਰਾਣੀ ਸਭਿਅਤਾ ਦੇ ਨਾਲ ਜੁੜੇ ਹੋਏ ਹਾਂ ਤੇ ਸਾਡੇ ਬੱਚੇ ਹੋਰ ਵੀ ਲੱਕੀ ਕਿ ਇਹਨਾਂ ਮੁਲਕਾਂ ਚੋਂ ਦੋਨਾਂ ਚੀਜ਼ਾਂ ਨੂੰ ਮਾਣ ਸਕਦੇ ਆ। ਸਾਡਾ ਫਰਜ਼, ਜੇ ਤੇ ਗੱਲ ਤੇ ਤੁਸੀਂ ਆਉਂਦੇ ਸੀ, ਲਾਸਟ ਮੈਂ ਫਿਨਿਸ਼ ਕਰ ਰਿਹਾ ਆਪਣੀ, ਸਾਡਾ ਫਰਜ਼ ਹੈ ਉਹਨਾਂ ਨੂੰ ਇਸ ਅਮੀਰ ਵਿਰਸੇ ਦੇ ਨਾਲ ਜੋੜ ਕੇ ਇਸ ਮੁਲਕ ਦੇ ਵੀ ਤੇ ਉੱਥੇ ਦੇ ਵੀ ਨਾਲ ਹੋ ਕੇ ਆਪਾਂ ਹਾਣੀ ਬਣਾਈਏ। ਇਸ ਨੂੰ ਲੈ ਕੇ 8 ਨਵੰਬਰ ਨੂੰ, ਸਿੰਦਰ ਜੀ, ਸੈਟਰਡੇ ਨੂੰ, ਆਪਾਂ ਫ੍ਰੀ ਕਮਿਊਨਿਟੀ ਇਵੈਂਟ ਪੰਜਾਬ ਡੇ ਜਿਹੜਾ ਮਨਾ ਰਹੇ ਹਾਂ ਮੈਨਕਿਆ ਸਕੁਅਰ ਦੇ ਵਿੱਚ, ਸੋ ਉਸ ਦੇ ਬਾਰੇ ਵੀ ਗੱਲਾਂ ਕਰਦੇ ਰਵਾਂਗੇ।
ਹੂੰ ਹੂੰ ਸ਼ਨੀਵਾਰ ਨੂੰ ਪੰਜਾਬੀ ਪਹਿਰਾਵਾ ਫੈਸ਼ਨ ਸ਼ੋਅ ਵੀ ਹੈ, ਫੂਡ ਸਟਾਲ ਵੀ ਹੋਣਗੇ ਔਰ ਬਾਕੀ ਇਹ ਹੈ ਕਿ ਬਹੁਤ ਸਾਰੇ ਗਿਵਅਵੇਜ਼ ਵੀ ਹੋਣੇ ਹੈ, ਇਨਾਮਾਤ ਤੁਸੀਂ ਜਿੱਤ ਸਕਦੇ ਹੋ ਤੇ ਇੱਥੇ ਪਹੁੰਚਣਾ ਹੈ 8 ਨਵੰਬਰ ਨੂੰ ਸੈਟਰਡੇ ਸ਼ਾਮੀ 4 ਵਜੇ ਔਨਵਰਡਸ ਮੈਨਕੋ ਸਕੁਆਇਰ। ਤੋ thank you, ਸ਼ੁਕਰੀਆ ਨਵਤੇਜ ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਅੱਜ ਬੰਦੀ ਛੋੜ ਦਿਵਸ ਦੇ ਮੌਕੇ ਦੇ ਉੱਤੇ ਤੁਸੀਂ ਬਹੁਤ ਵਧੀਆ ਗੱਲਬਾਤ ਕੀਤੀ ਹੈ ਤੇ ਸਾਡੇ ਲਿਸਨਰਸ ਵੀ ਇਸ ਸਮੇਂ ਜੋ ਜੁੜੇ ਹੋਏ ਨੇ, ਸੋ ਉਹਨਾਂ ਨੂੰ ਵੀ ਅਸੀਂ ਇਹੀ ਕਹਾਂਗੇ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਦੱਸਿਓ, ਉਹਨਾਂ ਦੇ ਨਾਲ ਜ਼ਰੂਰ ਇਹ ਜਾਣਕਾਰੀਆਂ ਸ਼ੇਅਰ ਕਰੋ ਕਿ ਅਸੀਂ ਬੰਦੀ ਛੋੜ ਦਿਵਸ ਜਾਂ ਦੀਵਾਲੀ ਜਿਹੜੀ ਹੈ, ਹਿੰਦੂ ਦੀਵਾਲੀ ਕਿਉਂ ਮਨਾਉਂਦੇ ਤੇ ਅਸੀਂ ਕਿਉਂ ਮਨਾਉਂਦੇ ਆ, ਇਹ ਜ਼ਰੂਰ, ਤੇ ਨਾਲ ਦੇ ਨਾਲ ਗੁਰੂ ਘਰਾਂ ਦੀਆਂ ਖੁਸ਼ੀਆਂ ਜ਼ਰੂਰ ਸ਼ਾਮ ਨੂੰ ਜਾ ਕੇ ਪ੍ਰਾਪਤ ਕਰਿਓ।
ਧੰਨਵਾਦ।
ਸ਼ੁਕਰੀਆ ਜੀ।
ਸ਼ੁਕਰੀਆ।
ਧੰਨਵਾਦ ਜੀ, thank you, ਸ਼ੁਕਰੀਆ। ਤੇ ਅੱਜ ਦੇ ਇਸ